HONEY TRAP ਬਾਰੇ ਤੁਸੀਂ ਸੁਣਿਆ ਹੀ ਹੋਵੇਗਾ। ਅੱਜ ਅਸੀਂ ਜਿਸ ਕੇਸ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ india ਦਾ ਨਹੀਂ ਸਗੋਂ ਕਿ india ਤੋਂ ਬਾਹਰਲਾ ਹੈ। ਇਹ ਇੱਕ ਸਿੱਖ ਨੌਜਵਾਨ ਦੀ ਕਹਾਣੀ ਹੈ ਜਿਸ ਨੂੰ HONEY TRAP ਨਾਲ ਇਹੋ ਜਿਹਾ ਫਸਾਇਆ ਜਾਂਦਾ ਹੈ ਕਿ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 1988 ਦੇ ਵਿੱਚ। ਤੇਜਿੰਦਰ ਕੌਰ ਅਤੇ ਚਰਨਜੀਤ ਸਿੰਘ ਦੇ ਘਰ ਇੱਕ ਬੱਚਾ ਜਨਮ ਲੈਂਦਾ ਹੈ, ਜਿਸ ਦਾ ਨਾਮ ਉਹ ਗਗਨਦੀਪ ਸਿੰਘ ਰੱਖਦੇ ਨੇ ਅਤੇ ਉਸ ਦੇ 2 ਸਾਲਾਂ ਬਾਅਦ ਇੱਕ ਭੈਣ ਵੀ ਜਨਮ ਲੈਂਦੀ ਹੈ ਅਤੇ ਉਸ ਦਾ ਨਾਮ ਪਰਿਵਾਰ ਅਮਨਦੀਪ ਕੌਰ ਰੱਖਦਾ ਹੈ। ਗਗਨਦੀਪ ਸਿੰਘ ਦੇ ਪਿਤਾ ਇੱਕ ਇੰਗਲੈਂਡ ਦੇ ਬਹੁਤ ਵੱਡੇ ਕਾਰੋਬਾਰੀ ਸਨ। ਉਹਨਾਂ ਦਾ ਆਪਣਾ ਪੈਕਿੰਗ ਦਾ ਕੰਮ ਸੀ ਅਤੇ ਉਹਨਾਂ ਦੇ ਅੰਡਰ 3 ਤੋਂ ਲੈ ਕੇ 400 ਲੋਕ ਕੰਮ ਕਰਦੇ ਸਨ। ਉਹਨਾਂ ਨੇ ਇੰਗਲੈਂਡ ਦੇ ਵਿੱਚ ਕਾਫੀ ਸਾਰੀਆਂ ਪ੍ਰਾਪਰਟੀਆਂ ਵੀ ਖਰੀਦੀਆਂ ਸਨ ਅਤੇ ਨਾਲ ਹੀ ਨਾਲ ਆਪਣੇ ਕੁਝ punjab ਦੇ ਵਿੱਚ ਵੀ ਦੋਸਤਾਂ ਨੂੰ ਪੈਸੇ ਘੱਲਿਆ ਕਰਦੇ ਸਨ ਅਤੇ ਇਸ ਦੇ ਨਾਲ ਹੀ ਉਹ punjab ਦੇ ਵਿੱਚ ਵੀ ਆਪਣੇ ਕੁਝ ਦੋਸਤਾਂ ਦੇ ਰਾਹੀਂ ਪ੍ਰਾਪਰਟੀਆਂ ਖਰੀਦਦੇ ਰਹਿੰਦੇ ਸਨ। ਉੱਥੇ ਹੀ ਉਹਨਾਂ ਦਾ ਇੱਕ ਦੋਸਤ ਜਿਸ ਨੂੰ ਉਹਨਾਂ ਨੇ ਤਕਰੀਬਨ 3.5 ਮਿਲੀਅਨ ਰੁਪਈਆ ਭੇਜਿਆ, ਜਿਸ ਦੇ ਨਾਲ ਉਹ ਚਾਹੁੰਦੇ ਸਨ ਕਿ india ਦੇ ਵਿੱਚ ਵੀ, ਯਾਨੀ ਕਿ ਖਾਸ ਤੌਰ 'ਤੇ punjab ਦੇ ਵਿੱਚ ਵੀ ਉਹਨਾਂ ਦੀ ਕੋਈ ਪ੍ਰਾਪਰਟੀ ਹੋਵੇ। 2009 ਦੇ ਵਿੱਚ ਚਰਨਜੀਤ ਸਿੰਘ india ਆਉਂਦਾ ਹੈ ਅਤੇ ਉਹ ਜਦੋਂ ਆਪਣੇ ਉਸ ਦੋਸਤ ਨੂੰ ਮਿਲਦਾ ਜਿਸ ਨੂੰ ਉਹਨਾਂ ਨੇ 3.5 ਮਿਲੀਅਨ ਰੁਪਈਆ ਪਾਇਆ ਸੀ, ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੋਸਤ ਨੇ ਉਹਨਾਂ ਦੇ ਨਾਲ ਧੋਖਾ ਕਰ ਦਿੱਤਾ ਹੈ। ਚਰਨਜੀਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਸ ਦੇ ਦੋਸਤ ਨੇ ਕੋਈ ਵੀ ਪ੍ਰਾਪਰਟੀ ਨਹੀਂ ਖਰੀਦੀ ਉਸ ਦੇ ਨਾਮ 'ਤੇ, ਤਾਂ ਉਹ ਇਸ ਗੱਲ ਦੀ ਸ਼ਿਕਾਇਤ ਕਰਨ ਦੇ ਲਈ ਪੁਲਿਸ ਦੇ ਕੋਲ ਜਾਣ ਬਾਰੇ ਹਾਲੇ ਸੋਚਦਾ ਹੀ ਹੈ, ਪਰ ਚਰਨਜੀਤ ਸਿੰਘ ਪੁਲਿਸ ਤੱਕ ਪਹੁੰਚਦਾ ਉਸ ਤੋਂ ਪਹਿਲਾਂ ਹੀ ਉਸ ਦਾ ਉਹ ਦੋਸਤ ਜਿਸ ਨੂੰ ਉਹ ਪੈਸੇ ਭੇਜਿਆ ਕਰਦੇ ਸਨ, ਉਹ ਆਪਣੇ ਨਾਲ ਕੁਝ ਭਾੜੇ ਦੇ ਗੁੰਡੇ ਲੈ ਕੇ ਚਰਨਜੀਤ ਸਿੰਘ ਦਾ ਹੀ ਕਤਲ ਕਰ ਦਿੰਦਾ ਹੈ। ਜਦੋਂ ਇਹ ਗੱਲ ਤੇਜਿੰਦਰ ਕੌਰ ਨੂੰ ਇੰਗਲੈਂਡ ਵਿੱਚ ਪਤਾ ਲੱਗਦੀ ਹੈ ਤਾਂ ਉਸ ਨੂੰ ਉਸੇ ਵੇਲੇ ਹਾਰਟ ਅਟੈਕ ਆ ਜਾਂਦਾ ਹੈ ਅਤੇ ਉਸ ਦਾ ਪਰਿਵਾਰ ਉਸ ਨੂੰ ਲੈ ਕੇ ਹਸਪੀਟਲ ਵਿੱਚ ਐਡਮਿਟ ਕਰਾਉਂਦਾ ਹੈ ਅਤੇ ਕੁਝ ਸਮੇਂ ਬਾਅਦ ਤੇਜਿੰਦਰ ਕੌਰ ਦੀ ਹਾਲਤ ਵੀ ਠੀਕ ਹੋ ਜਾਂਦੀ ਹੈ। ਡਾਕਟਰ ਇਹ ਵੀ ਨਾਲ ਗੱਲ ਕਹਿ ਦਿੰਦੇ ਨੇ ਕਿ ਹੁਣ ਉਹ ਸਾਰੀ ਉਮਰ ਦਿਲ ਦੇ ਮਰੀਜ਼ ਬਣ ਕੇ ਰਹਿਣਗੇ ਅਤੇ ਜੋ ਵੀ ਉਹਨਾਂ ਨੂੰ ਕੋਈ ਝਟਕੇ ਵਾਲੀ ਗੱਲ ਦੱਸਣੀ ਹੋਵੇਗੀ ਤਾਂ ਉਹਨਾਂ ਨੂੰ ਇਹ ਸਿੱਧੇ ਨਾ ਸੁਣਾਈ ਜਾਵੇ, ਬਲਕਿ ਕੁਝ ਸਮਾਂ ਰਹਿ ਰਹਿ ਕੇ ਹੀ ਦੱਸੀ ਜਾਵੇ, ਨਹੀਂ ਤਾਂ ਉਹਨਾਂ ਨੂੰ ਦੁਬਾਰਾ 'ਚ ਹਾਰਟ ਅਟੈਕ ਆ ਸਕਦਾ ਹੈ ਅਤੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਹੈ। ਅਤੇ ਇਹ ਸਾਰੀ ਪਰੇਸ਼ਾਨੀਆਂ ਦੇ ਵਿੱਚੋਂ ਪਰਿਵਾਰ ਹੌਲੀ ਹੌਲੀ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ ਅਤੇ ਘਰ ਦੀ ਅਤੇ ਬਿਜ਼ਨਸ ਦੀ ਸਾਰੀ ਜ਼ਿੰਮੇਵਾਰੀ ਗਗਨਦੀਪ ਸਿੰਘ ਦੇ ਉੱਤੇ ਆ ਜਾਂਦੀ ਹੈ। ਗਗਨਦੀਪ ਸਿੰਘ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਂਦਾ ਹੈ ਅਤੇ ਆਪਣੇ ਬਿਜ਼ਨਸ ਨੂੰ ਤਾਂ ਸੰਭਾਲਦਾ ਹੀ ਹੈ, ਨਾਲ ਹੀ ਨਾਲ ਇੱਕ sikh tv ਨਾਮ ਦਾ ਚੈਨਲ ਵੀ ਸ਼ੁਰੂ ਕਰ ਦਿੰਦਾ ਹੈ ਅਤੇ ਗਗਨਦੀਪ ਸਿੰਘ ਰੋਜ਼ਾਨਾ ਗੁਰਦੁਆਰਾ ਸਾਹਿਬ ਵੀ ਜਾਇਆ ਕਰਦਾ ਸੀ। ਗਗਨਦੀਪ ਸਿੰਘ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਵੀ ਕਰਿਆ ਕਰਦਾ ਸੀ ਅਤੇ ਨਾਲ ਹੀ ਨਾਲ ਸਿੱਖੀ ਨਾਲ ਵੀ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸੇਵਾ ਕਰਦੇ ਕਰਦੇ ਉਸ ਦੀ ਮੁਲਾਕਾਤ ਇੱਕ ਹਰਵਿੰਦਰ ਸ਼ੌਕਰ ਨਾਂ ਦੇ ਮੁੰਡੇ ਨਾਲ ਵੀ ਹੁੰਦੀ ਹੈ। ਉਹ ਮੁੰਡਾ ਉਸ ਦੇ ਹਾਣ ਦਾ ਹੀ ਸੀ। ਹਰਵਿੰਦਰ ਸ਼ੌਕਰ ਉਸ ਨੂੰ ਦੱਸਦਾ ਹੈ ਕਿ ਕੇਸ ਦਾੜ੍ਹੀ ਰੱਖਣ ਕਾਰਨ ਉਸ ਨੂੰ ਕਿਤੇ ਵੀ ਜੋਬ ਨਹੀਂ ਮਿਲ ਰਹੀ। ਗਗਨਦੀਪ ਸਿੰਘ ਆਪਣੀ ਇੱਕ ਰੈਪੂਟੇਸ਼ਨ ਹੋਣ ਕਰਕੇ ਇੱਕ ਵਧੀਆ ਥਾਂ ਉਸ ਨੂੰ ਜੋਬ 'ਤੇ ਲਗਾ ਦਿੰਦਾ ਹੈ। ਦੋਨੇ ਜਾਣੇ ਹੀ ਆਪਸ ਦੇ ਵਿੱਚ ਗੂੜ੍ਹੇ ਦੋਸਤ ਹੋ ਜਾਂਦੇ ਨੇ। ਉਹ ਦੋਨੋਂ ਪੱਕੇ ਦੋਸਤ ਬਣ ਜਾਂਦੇ ਨੇ ਅਤੇ ਹਮੇਸ਼ਾ ਇਸ ਤਰ੍ਹਾਂ ਗੁਰੂ ਘਰੇ ਵੀ ਆਉਣਾ ਅਤੇ ਆਪਸ ਦੇ ਵਿੱਚ ਵੀ ਮੁਲਾਕਾਤ ਕਰਦੇ ਰਹਿੰਦੇ ਸੀਗੇ। ਅਗਸਤ 2009 ਦੇ ਵਿੱਚ ਗਗਨਦੀਪ ਸਿੰਘ ਗੁਰੂ ਘਰੇ ਆਉਂਦਾ ਹੈ ਅਤੇ ਉੱਥੇ ਹੀ ਇੱਕ ਕੁੜੀ ਨੂੰ ਉਹ ਵੇਖਦਾ ਹੈ। ਲੜਕੀ ਨੂੰ ਵੇਖਦਿਆਂ ਸਾਰ ਹੀ ਗਗਨਦੀਪ ਸਿੰਘ ਨੂੰ ਉਸ ਦੇ ਨਾਲ ਪਿਆਰ ਹੋ ਜਾਂਦਾ ਹੈ। ਉਸ ਕੁੜੀ ਦਾ ਨਾਮ ਮੁੰਦਲ ਮਾਹਿਲ ਸੀ। ਮੁੰਦਲ ਮਾਹੀ ਵੀ ਪੰਜਾਬੀ ਫੈਮਿਲੀ ਨੂੰ ਬਿਲੋਂਗ ਕਰਦੀ ਸੀ।
ਉਸ ਦਾ ਪਰਿਵਾਰ ਇੱਕ ਬਹੁਤ ਹੀ ਜ਼ਿਆਦਾ ਸਖਤ ਸੁਭਾਅ ਦਾ ਸੀ, ਪਰ ਕਿੱਦਾਂ ਨਾ ਕਿੱਦਾਂ ਕਰਕੇ ਗਗਨਦੀਪ ਸਿੰਘ ਉਸ ਤੱਕ ਪਹੁੰਚ ਕਰਨੀ ਚਾਹੁੰਦਾ ਸੀ। ਗਗਨਦੀਪ ਸਿੰਘ ਉਸ ਨੂੰ ਹਰ ਕੀਮਤ ਵਿੱਚ ਪਾਉਣਾ ਚਾਹੁੰਦਾ ਸੀ। ਗਗਨਦੀਪ ਸਿੰਘ ਉਸ ਨੂੰ ਫੇਸਬੁੱਕ ਦੇ ਉੱਤੇ ਸਰਚ ਕਰਦਾ ਹੈ। ਮੁੰਦਲ ਮਾਹਿਲ ਦੀ ਪ੍ਰੋਫਾਈਲ ਮਿਲ ਜਾਂਦੀ ਹੈ ਅਤੇ ਉਸ ਨੂੰ ਫਰੈਂਡ ਰਿਕੁਐਸਟ ਭੇਜ ਦਿੰਦਾ ਹੈ। ਮੁੰਦਲ ਮਾਹਿਲ ਵੀ ਉਸ ਦੀ ਫਰੈਂਡ ਰਿਕੁਐਸਟ ਐਕਸੈਪਟ ਕਰ ਲੈਂਦੀ ਹੈ, ਕਿਉਂਕਿ ਉਹਨਾਂ ਦੋਵਾਂ ਦਾ ਕਾਮਨ ਫਰੈਂਡ ਹੁੰਦਾ ਹੈ ਉਹ ਲੜਕਾ ਜੋ ਕਿ ਗਗਨਦੀਪ ਸਿੰਘ ਨੂੰ ਉਸ ਸਮੇਂ ਗੁਰਦੁਆਰਾ ਸਾਹਿਬ ਵਿੱਚ ਮਿਲਿਆ ਸੀ ਅਤੇ ਜਿਸ ਨੂੰ ਉਸਨੇ ਬਾਅਦ ਵਿੱਚ ਜੋਬ 'ਤੇ ਵੀ ਲਗਾਇਆ ਸੀਗਾ, ਜਿਸ ਦਾ ਨਾਮ ਹਰਵਿੰਦਰ ਸੀ। ਅਤੇ ਨਾਲ ਹੀ ਨਾਲ ਦੋਵੇਂ ਜਾਣੇ ਆਪਸ ਦੇ ਵਿੱਚ ਗੱਲਾਂ ਕਰਨੀ ਸ਼ੁਰੂ ਕਰ ਦਿੰਦੇ ਨੇ ਅਤੇ ਨਾਲ ਹੀ ਨਾਲ ਗਗਨਦੀਪ ਸਿੰਘ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਮੁੰਦਲ ਮਾਹਲ ਆਪਣੇ ਘਰ ਤੋਂ ਤਕਰੀਬਨ 1.5 ਘੰਟੇ ਦੀ ਦੂਰੀ ਦੇ ਉੱਤੇ ਆਪਣੀ ਯੂਨੀਵਰਸਿਟੀ ਵਿੱਚ ਪੜ੍ਹਾਈ ਕਰਦੀ ਹੈ ਅਤੇ ਉੱਥੇ ਹੀ ਆਪਣੇ ਹੋਸਟਲ ਦੇ ਵਿੱਚ ਰਹਿੰਦੀ ਹੈ। 2010 ਦੇ ਵਿੱਚ ਗਗਨਦੀਪ ਸਿੰਘ ਮੰਦਲ ਮਾਹਿਲ ਦੇ ਹੋਸਟਲ ਵਿੱਚ ਜਾਂਦਾ ਹੈ ਅਤੇ ਉੱਥੇ ਉਸ ਨੂੰ ਇਹ ਗੱਲ ਕਹਿਣ ਜਾਂਦਾ ਹੈ ਕਿ ਮੈਂ ਸਿਰਫ ਗੁੱਡ ਲੱਕ ਕਹਿਣ ਆਇਆ ਹਾਂ, ਕਿਉਂਕਿ ਦੂਸਰੇ ਦਿਨ ਹੀ ਮੁੰਦਲ ਮਾਹਲ ਦਾ ਪੇਪਰ ਸੀਗਾ। ਗਗਨਦੀਪ ਸਿੰਘ ਅਤੇ ਮੁੰਦਲ ਮਾਹਲ ਮਿਲਦੇ ਹਨ ਅਤੇ ਮੁੰਦਲ ਮਾਹਲ ਉਸ ਦਾ ਵਧੀਆ ਸਵਾਗਤ ਕਰਦੀ ਹੈ ਅਤੇ ਉਹ ਕੁਛ ਟਾਈਮ ਬਹਿ ਕੇ ਗੱਲਾਂ ਬਾਤਾਂ ਕਰਦੇ ਨੇ। ਅਤੇ ਗਗਨਦੀਪ ਸਿੰਘ ਜਦੋਂ ਉੱਥੋਂ ਜਾਣ ਲੱਗਦਾ ਹੈ ਤਾਂ ਉਹ ਮੰਦਲ ਮਾਹਲ ਨੂੰ ਇਹ ਗੱਲ ਕਹਿੰਦਾ ਹੈ ਕਿ ਉਸ ਦੀ ਗੱਡੀ ਖਰਾਬ ਹੋ ਗਈ ਹੈ। ਗਗਨਦੀਪ ਸਿੰਘ ਇਹ ਗੱਲ ਕਹਿੰਦਾ ਹੈ ਕਿ ਉਹ ਅੱਜ ਦੀ ਰਾਤ ਇੱਥੇ ਮੁੰਦਲ ਮਾਹਲ ਦੇ ਹੋਸਟਲ ਵਿੱਚ ਰਹਿ ਸਕਦਾ ਹੈ ਅਤੇ ਮੁੰਦਲ ਮਾਹਲ ਨੂੰ ਇਸ ਦੇ ਉੱਤੇ ਕੋਈ ਵੀ ਸ਼ੱਕ ਨਹੀਂ ਪੈਂਦਾ ਅਤੇ ਉਹ ਉਸ ਨੂੰ ਰਹਿਣ ਦੇ ਲਈ ਪਰਮਿਸ਼ਨ ਦੇ ਦਿੰਦੀ ਹੈ। ਅਤੇ ਗਗਨਦੀਪ ਸਿੰਘ ਉੱਥੇ ਹੀ ਇੱਕ ਸੋਫੇ ਉੱਤੇ ਸੌ ਜਾਂਦਾ ਹੈ। ਅਤੇ ਇਸ ਤੋਂ ਅਗਲੀ ਕਹਾਣੀ ਮੁੰਦਲ ਮਾਹਲ ਦੀ ਜ਼ਬਾਨੀ ਹੈ, ਜਿੱਥੇ ਉਹ ਦੱਸਦੀ ਹੈ ਕਿ ਗਗਨਦੀਪ ਸਿੰਘ ਉਸ ਦੇ ਨਾਲ ਰਾਤ ਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਇਸ ਦੇ ਵਿੱਚ ਮੁੰਦਲ ਮਾਹਲ ਉਸ ਦੇ ਮੂੰਹ ਦੇ ਉੱਤੇ ਚਪੇੜ ਧਰ ਦਿੰਦੀ ਹੈ ਅਤੇ ਇਸ ਤੋਂ ਬਾਅਦ ਗਗਨਦੀਪ ਸਿੰਘ ਉਸ ਦੇ ਅਪਾਰਟਮੈਂਟ ਦੇ ਵਿੱਚੋਂ ਬਾਹਰ ਚਲਿਆ ਜਾਂਦਾ ਹੈ। ਗਗਨਦੀਪ ਸਿੰਘ ਉੱਥੋਂ ਬਾਹਰ ਜਾਣ ਤੋਂ ਬਾਅਦ ਮੁੰਦਲ ਮਾਹਲ ਨੂੰ ਕਈ ਸਾਰੇ ਮੈਸੇਜ ਕਰਦਾ ਹੈ, ਪਰ ਮੁੰਦਲ ਮਾਹਲ ਉਸ ਦੇ ਕਿਸੇ ਵੀ ਮੈਸੇਜ ਦਾ ਰਿਪਲਾਈ ਨਹੀਂ ਕਰਦੀ। ਅਤੇ ਇਸ ਤੋਂ ਬਾਅਦ ਗਗਨਦੀਪ ਸਿੰਘ ਵਾਪਸ ਆਪਣੇ ਘਰੇ ਆ ਜਾਂਦਾ ਹੈ ਅਤੇ ਹੌਲੀ ਹੌਲੀ ਗਗਨਦੀਪ ਸਿੰਘ ਆਪਣੇ ਬਿਜ਼ਨਸ ਅਤੇ ਸਿੱਖ ਚੈਨਲ ਟੀਵੀ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦਾ ਹੈ ਅਤੇ ਬਹੁਤ ਜਲਦ ਹੀ ਉਹ ਤਰੱਕੀ ਦੀ ਰਾਹ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਅਤੇ ਉਸਦਾ ਸਿੱਖ ਚੈਨਲ ਟੀਵੀ ਵੀ ਬਹੁਤ ਵਧੀਆ ਢੰਗ ਨਾਲ ਚੱਲਣਾ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਦਿਨਾਂ ਵਿੱਚ ਹੀ ਕਰੋੜਪਤੀ ਬਣ ਜਾਂਦਾ ਹੈ। ਪਰ 25 ਫਰਵਰੀ 2011 ਦੇ ਵਿੱਚ ਗਗਨਦੀਪ ਸਿੰਘ ਨੂੰ ਇੱਕ ਮੁੰਦਲ ਮਾਹਲ ਵੱਲੋਂ ਮੈਸੇਜ ਆਉਂਦਾ ਹੈ ਕਿ ਉਹ ਉਸ ਨੂੰ ਆਪਣੇ ਹੋਸਟਲ ਦੇ ਵਿੱਚ ਮਿਲਣਾ ਚਾਹੁੰਦੀ ਹੈ ਅਤੇ ਗਗਨਦੀਪ ਸਿੰਘ ਹੱਸਦਾ ਹੱਸਦਾ ਰਿਪਲਾਈ ਕਰਦਾ ਹੈ ਕਿ ਕਿਤੇ ਉਹ ਉਸ ਨੂੰ ਮਾਰਨਾ ਤਾਂ ਨਹੀਂ ਚਾਹੁੰਦੀ, ਕਿਉਂਕਿ ਉਸ ਨੇ ਗਗਨਦੀਪ ਸਿੰਘ ਨੂੰ ਕਾਫੀ ਸਮੇਂ ਬਾਅਦ ਮੈਸੇਜ ਕੀਤਾ ਹੈ। ਪਰ ਗਗਨਦੀਪ ਸਿੰਘ ਅੰਦਰੋਂ ਬਹੁਤ ਖੁਸ਼ ਸੀ ਅਤੇ ਉਸ ਨੂੰ ਮਿਲਣ ਦੇ ਲਈ ਹਾਮੀ ਭਰ ਦਿੰਦਾ ਹੈ। ਅਤੇ ਉਸ ਦਿਨ ਉਹ ਆਪਣੀ ਭੈਣ ਦੀ ਮਰਸੀਡੀਜ਼ ਕਾਰ ਲੈ ਕੇ ਜਾਂਦਾ ਹੈ, ਕਿਉਂਕਿ ਉਸਦੀ BMW ਖਰਾਬ ਹੋ ਗਈ ਸੀ ਅਤੇ ਉਹ ਮਕੈਨਿਕ ਦੇ ਕੋਲ ਖੜ੍ਹੀ ਹੋਈ ਸੀ। ਅਤੇ ਇਸ ਤੋਂ ਬਾਅਦ ਉਹ ਘਰੋਂ ਨਿਕਲ ਜਾਂਦਾ ਹੈ ਅਤੇ ਰਸਤੇ ਵਿੱਚ ਜਾਂਦਾ ਹੋਇਆ ਉਹ ਮੁੰਦਲ ਮਾਹਲ ਲਈ ਫੁੱਲ ਵੀ ਖਰੀਦਦਾ ਹੈ। ਰਾਤ ਦੇ ਲਗਭਗ 2 ਵੱਜ ਚੁੱਕੇ ਹੁੰਦੇ ਨੇ ਤੇ ਗਗਨਦੀਪ ਸਿੰਘ ਦਾ ਹਜੇ ਵੀ ਕੁਝ ਨਹੀਂ ਪਤਾ ਲੱਗਦਾ। ਅਤੇ ਉਸ ਤੋਂ ਬਾਅਦ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਇੱਕ ਰਸਤੇ ਉੱਤੇ ਗੱਡੀ ਨੂੰ ਅੱਗ ਲੱਗੀ ਹੋਈ ਮਿਲਦੀ ਹੈ। ਜਦੋਂ ਪੁਲਿਸ ਮੌਕੇ 'ਤੇ ਪਹੁੰਚ ਕੇ ਅੱਗ ਬੁਝਾਉਂਦੀ ਹੈ ਗੱਡੀ ਦੀ, ਤਾਂ ਉਹਨਾਂ ਨੂੰ ਮੌਕੇ 'ਤੇ ਕੁਝ ਵੀ ਨਹੀਂ ਮਿਲਦਾ। ਪਰ ਜਦੋਂ ਪੁਲਿਸ ਗੱਡੀ ਦੀ ਡਿੱਗੀ ਖੋਲ੍ਹਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਡਿੱਗੀ ਵਿੱਚ ਇੱਕ ਲਾਸ਼ ਪਈ ਹੋਈ ਹੈ, ਜੋ ਕਿ ਅੱਗ ਦੇ ਨਾਲ ਪੂਰੀ ਤਰ੍ਹਾਂ ਜਲ ਚੁੱਕੀ ਸੀ ਅਤੇ ਉਸ ਦੇ ਹੱਥ ਪੈਰ ਵੀ ਟਾਈਆਂ ਦੇ ਨਾਲ ਬੰਨ੍ਹੀ ਹੋਈ ਸੀ ਅਤੇ ਇਸ ਤੋਂ ਪਤਾ ਲੱਗਦਾ ਸੀ ਪੁਲਿਸ ਨੂੰ ਕਿ ਕਿਸੇ ਨਾ ਕਿਸੇ ਨੇ ਉਸ ਵਿਅਕਤੀ ਨੂੰ ਧੱਕੇ ਨਾਲ ਉਸ ਗੱਡੀ ਦੇ ਵਿੱਚ ਸਿੱਟ ਕੇ ਅੱਗ ਲਾਈ ਹੈ ਉਸ ਗੱਡੀ ਨੂੰ। ਅਤੇ ਪੁਲਿਸ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ ਅਤੇ ਉਹਨਾਂ ਨੂੰ ਪਤਾ ਲੱਗਦਾ ਹੈ ਇਹ ਗੱਡੀ ਅਮਨਦੀਪ ਕੌਰ ਦੇ ਨਾਮ 'ਤੇ ਰਜਿਸਟਰਡ ਹੈ ਅਤੇ ਪੁਲਿਸ ਇਸ ਤੋਂ ਬਾਅਦ ਅਮਨਦੀਪ ਕੌਰ ਦੇ ਐਡਰੈਸ 'ਤੇ ਚਲੀ ਜਾਂਦੀ ਹੈ। ਪੁਲਿਸ ਅਮਨਦੀਪ ਕੌਰ ਪਹੁੰਚ ਕੇ ਵੇਰਵਾ ਦੇਣ ਲੱਗ ਪੈਂਦੀ ਹੈ ਕਿ ਉਹਨਾਂ ਨੂੰ ਉਸ ਦੀ ਗੱਡੀ ਜਲੀ ਹੋਈ ਮਿਲੀ ਹੈ ਅਤੇ ਗੱਡੀ ਦੀ ਡਿੱਗੀ ਵਿੱਚੋਂ ਵੀ ਇੱਕ ਲਾਸ਼ ਮਿਲੀ ਹੈ। ਅਮਨਦੀਪ ਕੌਰ ਨੂੰ ਇਹ ਸ਼ੱਕ ਨਹੀਂ ਸੀਗਾ ਕਿ ਉਸ ਗੱਡੀ ਦੀ ਡਿੱਗੀ ਵਿੱਚ ਗਗਨਦੀਪ ਸਿੰਘ ਦੀ ਲਾਸ਼ ਹੋਵੇਗੀ ਅਤੇ ਇਸ ਤੋਂ ਬਾਅਦ ਉਹ ਆਪਣੇ ਭਰਾ ਨੂੰ ਗਗਨਦੀਪ ਸਿੰਘ ਨੂੰ ਕਾਲ ਕਰਨੀ ਸ਼ੁਰੂ ਕਰ ਦਿੰਦੀ ਹੈ ਅਤੇ ਗਗਨਦੀਪ ਸਿੰਘ ਉਸ ਦੀ ਕਾਲ ਨਹੀਂ ਚੱਕਦਾ। ਅਮਨਦੀਪ ਕੌਰ ਆਪਣੇ ਭਰਾ ਦੀ ਭਾਲ ਦੇ ਵਿੱਚ ਗਗਨਦੀਪ ਸਿੰਘ ਦੇ ਸਾਰੇ ਦੋਸਤਾਂ ਨੂੰ ਕਾਲ ਕਰਨੀ ਸ਼ੁਰੂ ਕਰ ਦਿੰਦੀ ਹੈ, ਪਰ ਕੋਈ ਵੀ ਦੋਸਤ ਕੋਈ ਵੀ ਪੱਕੀ ਇਨਫੋਰਮੇਸ਼ਨ ਨਹੀਂ ਦਿੰਦਾ, ਕਿਉਂਕਿ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ ਗਗਨਦੀਪ ਸਿੰਘ ਕਿੱਥੇ ਹੈ। ਪਰ ਉਹਨਾਂ ਵਿੱਚੋਂ ਇੱਕ ਦੋਸਤ ਦੱਸਦਾ ਹੈ ਕਿ ਗਗਨਦੀਪ ਸਿੰਘ ਉਸ ਰਾਤ ਮੁੰਦਲ ਮਾਹਲ ਨੂੰ ਮਿਲਣ ਗਿਆ ਹੋਇਆ ਸੀ। ਮੁੰਦਲ ਮਾਹਲ ਨੂੰ ਜਦੋਂ ਕਾਲ ਕੀਤੀ ਜਾਂਦੀ ਹੈ ਤਾਂ ਉਹ ਦੱਸਦੀ ਹੈ ਕਿ ਮੈਂ ਤਾਂ ਉਸ ਨੂੰ ਨਹੀਂ ਮਿਲੀ, ਪਰ ਜਦੋਂ ਉਸ ਨੂੰ ਦੁਬਾਰਾ ਦੁਬਾਰਾ 'ਚ ਕਾਲ ਕਰਕੇ ਪੁੱਛਿਆ ਜਾਂਦਾ ਹੈ ਕਿ ਗਗਨਦੀਪ ਸਿੰਘ ਤਾਂ ਤੇਰੇ ਕੋਲ ਆਇਆ ਹੋਇਆ ਸੀ, ਤਾਂ ਉਹ ਕਹਿ ਦਿੰਦੀ ਹੈ ਕਿ ਮੈਂ ਉਸ ਨੂੰ ਡੋਰ ਤੋਂ ਹੀ ਵਾਪਸ ਕਰ ਦਿੱਤਾ, ਯਾਨੀ ਕਿ ਮੈਂ ਉਸ ਨੂੰ ਘਰ ਦੇ ਅੰਦਰ ਨਹੀਂ ਵਾੜਿਆ। ਅਮਨਦੀਪ ਆਪਣਾ ਸ਼ੱਕ ਮੁੰਦਲ ਮਾਹਲ ਉੱਤੇ ਜ਼ਾਹਿਰ ਕਰ ਦਿੰਦੀ ਹੈ, ਪਰ ਉਹ ਨਾਲ ਦੀ ਨਾਲ ਗਗਨਦੀਪ ਸਿੰਘ ਦੀ ਵੀ ਭਾਲ ਕਰਨੀ ਜਾਰੀ ਰੱਖਦੀ ਹੈ ਕਿ ਉਹ ਉਸ ਨੂੰ ਕਿਤੇ ਵੀ ਗਗਨਦੀਪ ਸਿੰਘ ਮਿਲ ਜਾਵੇ। ਅਤੇ ਪੁਲਿਸ ਦੂਜੇ ਪਾਸੇ ਇਹ ਸਾਬਿਤ ਕਰਨ 'ਤੇ ਲੱਗੀ ਹੋਈ ਸੀ ਕਿ ਇਹ ਲਾਸ਼ ਗਗਨਦੀਪ ਸਿੰਘ ਦੀ ਹੀ ਹੋਵੇਗੀ। ਇਸ ਕਰਕੇ ਉਹ ਉਸਦੇ ਘਰੋਂ ਬੁਰਸ਼ ਅਤੇ ਉਸਦਾ ਕੰਘਾ ਲੈ ਕੇ ਚਲੇ ਜਾਂਦੇ ਨੇ ਅਤੇ ਜਿਸ ਤੋਂ ਬਾਅਦ ਤੇਜਿੰਦਰ ਕੌਰ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾ ਦਿੱਤਾ ਜਾਂਦਾ ਹੈ, ਕਿਉਂਕਿ ਪੋਸਟਮਾਰਟਮ ਦੇ ਵਿੱਚ ਸਾਬਤ ਹੋ ਚੁੱਕਾ ਸੀਗਾ ਕਿ ਇਹ ਲਾਸ਼ ਗਗਨਦੀਪ ਸਿੰਘ ਦੀ ਹੀ ਹੈ। ਪੋਸਟਮਾਰਟਮ ਰਿਪੋਰਟ ਵਿੱਚ ਇਹ ਵੀ ਸਾਬਤ ਹੋ ਚੁੱਕਾ ਸੀਗਾ ਕਿ ਜਦੋਂ ਉਸ ਨੂੰ ਗੱਡੀ ਦੀ ਡਿੱਗੀ ਵਿੱਚ ਸਿੱਟ ਕੇ ਅੱਗ ਲਾਈ ਗਈ ਸੀ ਗੱਡੀ ਨੂੰ, ਤਾਂ ਇਹ ਵੀ ਸਾਬਤ ਹੋ ਗਿਆ ਸੀਗਾ ਕਿ ਉਸ ਟਾਈਮ ਉਹ ਜ਼ਿੰਦਾ ਸੀ, ਕਿਉਂਕਿ ਉਸ ਦੇ ਫੇਫੜਿਆਂ ਦੇ ਵਿੱਚ ਧੂੰਆਂ ਪਾਇਆ ਗਿਆ ਸੀ ਅਤੇ ਉਸ ਦੀ ਮੌਤ ਧੂੰਆਂ ਅੰਦਰ ਜਾਣ ਅਤੇ ਬੋਡੀ ਜਲਣ ਕਾਰਨ ਹੋਈ ਹੈ। ਸ਼ੁਰੂਆਤ ਦੇ ਵਿੱਚ ਪੁਲਿਸ ਨੂੰ ਕੁਛ ਵੀ ਨਹੀਂ ਮਿਲਦਾ, ਪਰ ਹੌਲੀ ਹੌਲੀ ਜਿੱਦਾਂ ਜਿੱਦਾਂ ਕੇਸ ਡੂੰਘਾਈ ਤੱਕ ਗਹਿਰਾਇਆ ਜਾਂਦਾ ਹੈ ਤਾਂ ਪੁਲਿਸ ਆਪਣੀ ਜਾਂਚ ਤੇਜ਼ੀ ਨਾਲ ਸ਼ੁਰੂ ਕਰ ਦਿੰਦੀ ਹੈ। ਮੁੰਦਲ ਮਾਹਲ ਦੇ ਗੁਆਂਢੀ ਨੇ ਇਹ ਗੱਲ ਦੱਸੀ ਪੁਲਿਸ ਨੂੰ ਕਿ ਉਹਨਾਂ ਨੇ ਦੋ ਵਿਅਕਤੀਆਂ ਵੱਲੋਂ ਮੁੰਦਲ ਮਾਹਲ ਦੇ ਘਰੋਂ ਕੁਝ ਕੱਪੜੇ ਵਿੱਚ ਭਾਰੀ ਚੀਜ਼ ਲਪੇਟੀ ਹੋਈ ਲਿਜਾ ਕੇ ਗੱਡੀ ਡਿੱਗੀ ਵਿੱਚ ਰੱਖਦੇ ਹੋਇਆਂ ਨੂੰ ਵੇਖਿਆ ਹੈ ਅਤੇ ਪੁਲਿਸ ਹੌਲੀ ਹੌਲੀ CCTV ਵੀ ਆਸੇ-ਪਾਸੇ ਦੇ ਫਰੋਲਣਾ ਸ਼ੁਰੂ ਕਰ ਦਿੰਦੀ ਹੈ ਅਤੇ ਇਸ ਤੋਂ ਬਾਅਦ ਪੁਲਿਸ ਨੂੰ ਮੁੰਦਲ ਮਾਹਲ ਅਤੇ ਉਸਦੇ ਨਾਲ ਦੇ ਦੋ ਸਾਥੀ ਰੇਲਵੇ ਸਟੇਸ਼ਨ ਦੀ ਫੁਟੇਜ ਦੇ ਵਿੱਚ ਮਿਲ ਜਾਂਦੇ ਨੇ ਅਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਨਾਲ ਜੋ ਵਿਅਕਤੀ ਨੇ ਉਹਨਾਂ ਵਿੱਚੋਂ ਇੱਕ ਮੁੰਡਾ ਹਰਵਿੰਦਰ ਸ਼ੋਕਰ, ਜਿਸ ਦੀ ਗਗਨਦੀਪ ਸਿੰਘ ਨੇ ਇੱਕ ਸਮੇਂ ਮਦਦ ਕੀਤੀ ਸੀ ਅਤੇ ਗਗਨਦੀਪ ਸਿੰਘ ਦਾ ਇੱਕ ਖਾਸ ਦੋਸਤਾਂ ਵਿੱਚੋਂ ਵੀ ਇੱਕ ਸੀ ਅਤੇ ਨਾਲ ਦਾ ਗੋਰਾ ਇਨਸਾਨ ਡੈਨ ਪੀਟਰ ਸੀ। ਪੁਲਿਸ ਨਾਲ ਹੀ ਨਾਲ ਉਹਨਾਂ ਦੇ ਘਰਾਂ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਪੁਲਿਸ ਪਹਿਲਾਂ ਸਭ ਤੋਂ ਡੈਨ ਪੀਟਰ ਦੇ ਘਰੇ ਜਾਂਦੀ ਹੈ ਅਤੇ ਉੱਥੇ ਉਹਨਾਂ ਨੂੰ ਤੇਲ ਦੇ ਕੈਨ ਮਿਲਦੇ ਨੇ, ਜਿਨ੍ਹਾਂ ਦੇ ਨਾਲ ਗੱਡੀ ਨੂੰ ਅੱਗ ਲਾਈ ਗਈ ਸੀ। ਅਤੇ ਨਾਲ ਹੀ ਪੁਲਿਸ ਮੁੰਦਲ ਮਾਹਲ ਦੇ ਉਸ ਅਪਾਰਟਮੈਂਟ ਵਿੱਚ ਵੀ ਜਾਂਦੇ ਨੇ ਜਿੱਥੇ ਗਗਨਦੀਪ ਸਿੰਘ ਦਾ ਕਤਲ ਕੀਤਾ ਗਿਆ ਸੀ ਅਤੇ ਪੁਲਿਸ ਉੱਥੇ ਜਾ ਕੇ ਦੇਖਦੀ ਹੈ ਕਿ ਕੈਮਰੇ ਦੇ ਟਰਾਈਪੋਡ ਦੇ ਉੱਤੇ ਖੂਨ ਲੱਗਿਆ ਹੋਇਆ ਸੀ ਅਤੇ ਪੁਲਿਸ ਦੀ ਜਾਂਚ ਵਿੱਚ ਪਤਾ ਲੱਗਦਾ ਹੈ ਕਿ ਪਹਿਲਾਂ ਉਹਨਾਂ ਲੋਕਾਂ ਨੇ ਗਗਨਦੀਪ ਸਿੰਘ ਨੂੰ ਟਰਾਈਪੋਡਾਂ ਦੇ ਨਾਲ ਕੁੱਟਿਆ, ਜਿੱਥੇ ਉਹ ਬੇਹੋਸ਼ ਹੋ ਜਾਂਦਾ ਹੈ ਅਤੇ ਫਿਰ ਉਹਨਾਂ ਨੇ ਉਸ ਨੂੰ ਬੈੱਡ ਦੀ ਚਾਦਰ ਵਿੱਚ ਲਪੇਟ ਕੇ ਡਿੱਗੀ ਵਿੱਚ ਸਿੱਟ ਦਿੱਤਾ ਅਤੇ ਫਿਰ ਉਹਨਾਂ ਨੇ ਉਸ ਦੇ ਹੱਥਾਂ ਪੈਰਾਂ ਨੂੰ ਟਾਈਆਂ ਦੇ ਨਾਲ ਬੰਨ੍ਹ ਦਿੱਤਾ ਅਤੇ ਕੁਝ ਦੂਰ ਲਿਜਾ ਕੇ ਗੱਡੀ ਨੂੰ ਅੱਗ ਲਗਾ ਦਿੱਤੀ। ਪੁਲਿਸ ਉਸ ਚਾਦਰ ਨੂੰ ਵੀ ਲੱਭਣ ਵਿੱਚ ਕਾਮਯਾਬ ਹੋ ਜਾਂਦੀ ਹੈ ਜਿਸ ਚਾਦਰ ਉੱਪਰ ਗਗਨਦੀਪ ਸਿੰਘ ਦਾ ਖੂਨ ਲੱਗਾ ਹੋਇਆ ਸੀ। ਅੰਤ ਵਿੱਚ ਤਿੰਨਾਂ ਜਣਿਆਂ ਨੂੰ ਫੜ ਕੇ ਪੁਲਿਸ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ, ਜਿਨ੍ਹਾਂ ਵਿੱਚ ਮੁੰਦਲ ਮਾਹਲ, ਹਰਵਿੰਦਰ ਸ਼ੌਕਰ ਅਤੇ ਡੈਨ ਪੀਟਰ ਸੀ। ਦਸੰਬਰ 2011 ਦੇ ਵਿੱਚ ਇਸ ਕੇਸ ਦੀ ਸੁਣਵਾਈ ਸ਼ੁਰੂ ਹੋ ਜਾਂਦੀ ਹੈ ਅਤੇ ਲਗਭਗ ਫਰਵਰੀ 2012 ਦੇ ਵਿੱਚ ਜੱਜ ਵੱਲੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਅਤੇ ਉਸ ਸਮੇਂ ਇਹਨਾਂ ਤਿੰਨਾਂ ਦੀ ਉਮਰ 20 ਸਾਲ ਸੀਗੀ। ਇਹਨਾਂ ਦੇ ਵਿੱਚ ਹਰਵਿੰਦਰ ਸ਼ੌਕਰ ਨੂੰ 22 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਬਗੈਰ ਜ਼ਮਾਨਤ ਦੀ। ਡੈਨਲ ਪੀਟਰ ਨੂੰ 12 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਅਤੇ ਇੱਥੇ ਹੀ ਮੁੰਦਲ ਮਾਹਲ ਨੂੰ ਬੜੀ ਹਾਸੋਹੀਣੀ ਜਿਹੀ ਸਜ਼ਾ ਸੁਣਾਈ ਜਾਂਦੀ ਹੈ ਜੱਜ ਵੱਲੋਂ, ਜਿੱਥੇ ਸਿਰਫ 6 ਸਾਲ ਦੀ ਉਸ ਨੂੰ ਸਜ਼ਾ ਸੁਣਾਈ ਜਾਂਦੀ ਹੈ ਜੱਜ ਵੱਲੋਂ, ਜਿਸ ਦੇ ਵਿੱਚ ਉਹ ਸਿਰਫ 2012 ਤੋਂ ਲੈ ਕੇ 14 ਦੇ ਵਿੱਚ ਹੀ ਜੇਲ੍ਹ ਵਿੱਚ ਰਹਿੰਦੀ ਹੈ, ਜਿਸ ਦੇ ਵਿੱਚ ਸਾਰਾ ਇਹ ਕੰਮ ਕਰਨ ਵਾਲੀ ਜਾਂ ਮਾਸਟਰ ਮਾਈਂਡ ਕਹਿ ਲਈਏ ਜਾਂ ਫਿਰ HONEY TRAP ਕਹਿ ਲਈਏ ਕਰਨ ਵਾਲੀ ਮੁੰਦਲ ਮਾਹਲ ਹੀ ਸੀ। ਲੋਕਾਂ ਦਾ ਉੱਥੇ ਇਹ ਕਹਿਣਾ ਸੀਗਾ ਕਿ HONEY TRAP ਦੇ ਵਿੱਚ ਫਸਾਉਣ ਵਾਲੀ ਮੁੰਦਲ ਮਾਹਲ ਹੀ ਸੀ ਅਤੇ ਇਸ ਨੂੰ ਸਭ ਤੋਂ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਸੀ, ਪਰ ਕੋਰਟ ਵੱਲੋਂ ਇਸ ਨੂੰ ਸਭ ਤੋਂ ਜ਼ਿਆਦਾ ਹੀ ਘੱਟ ਸਜ਼ਾ ਦਿੱਤੀ ਗਈ ਹੈ ਅਤੇ 2014 ਦੇ ਵਿੱਚ ਮੁੰਦਲ ਮਾਹਲ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਜਾਂਦਾ ਹੈ ਅਤੇ ਇਸ ਤੋਂ ਬਾਅਦ ਉਹ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰਦੀ ਹੈ ਅਤੇ 2016 ਦੇ ਵਿੱਚ ਉਸ ਦਾ ਵਿਆਹ ਵਰਿੰਦਰ ਭੋਲਾ ਨਾਂ ਦੇ ਵਿਅਕਤੀ ਨਾਲ ਕਰ ਦਿੱਤਾ ਜਾਂਦਾ ਹੈ, ਜੋ ਕਿ ਲੇਬਰ ਪਾਰਟੀ ਦਾ ਇੱਕ ਆਗੂ ਸੀ। ਅਮਨਦੀਪ ਕੌਰ ਦਾ ਇਹ ਵੀ ਕਹਿਣਾ ਹੈ ਕਿ ਗਗਨਦੀਪ ਸਿੰਘ ਉਸਦਾ ਭਰਾ ਮੁੰਦਲ ਮਾਹਲ ਦੇ ਨਾਲ ਕੀ ਕਿਸੇ ਨਾਲ ਵੀ ਉਸਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਉਸ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾ ਸਕੇ ਅਤੇ ਉਸਨੇ ਇਹ ਵੀ ਕਿਹਾ ਸੀਗਾ ਕਿ ਆਪਣੇ ਭਰਾ ਬਾਰੇ ਕਿ ਮੁੰਦਲ ਮਾਹਲ ਜੋ ਉਸਦੇ ਭਰਾ ਖਿਲਾਫ ਜੋ ਪਹਿਲੇ ਬਿਆਨ ਦਿੱਤੇ ਸਨ ਕਿ ਉਸ ਦੇ ਨਾਲ ਕੋਈ ਵੀ ਜ਼ਬਰਦਸਤੀ ਕੀਤੀ ਹੈ ਤਾਂ ਉਹ ਵੀ ਬੇਬੁਨਿਆਦ ਨੇ। ਅਮਨਦੀਪ ਕੌਰ ਦਾ ਇਹ ਵੀ ਕਹਿਣਾ ਸੀਗਾ ਕਿ ਉਸਦੇ ਭਰਾ ਗਗਨਦੀਪ ਸਿੰਘ ਨੂੰ ਉਸਦੇ ਕੇਸ ਵਿੱਚ ਹਜੇ ਤੱਕ ਵੀ ਕੋਈ ਸਹੀ ਇਨਸਾਫ ਨਹੀਂ ਮਿਲਿਆ, ਕਿਉਂਕਿ ਮੁੰਦਲ ਮਾਹਲ ਨੂੰ ਜੋ ਸਜ਼ਾ ਬਣਦੀ ਸੀ ਕੋਰਟ ਵੱਲੋਂ ਉਸ ਨੂੰ ਨਹੀਂ ਦਿੱਤੀ ਗਈ। ਹੁਣ ਅਮਨਦੀਪ ਕੌਰ ਅਤੇ ਉਸ ਦੀ ਮਾਂ ਤੇਜਿੰਦਰ ਕੌਰ ਹੀ ਇੰਗਲੈਂਡ ਦੇ ਵਿੱਚ ਇਕੱਲੇ ਰਹਿ ਚੁੱਕੇ ਨੇ। ਜੇਕਰ ਤੁਹਾਨੂੰ ਇਸ ਸਟੋਰੀ ਵਿੱਚੋਂ ਕੁਝ ਵੀ ਸਿੱਖਣ ਨੂੰ ਮਿਲਿਆ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤਾਂ ਦੇ ਨਾਲ, ਤਾਂ ਕਿ ਆਪਾਂ ਕੁਝ ਵੀ ਅਣਸੁਖਾਵਣੀ ਘਟਨਾ ਹੋਣ ਤੋਂ ਰੋਕ ਸਕੀਏ।